ਮਸ਼ਹੂਰ ਕਾਮੇਡੀਅਨ ਕਪਿਲ ਸ਼ਰਮਾ ਦੀਆਂ ਵਧੀਆਂ ਮੁਸ਼ਕਲਾਂ। ਆਖਰ ਦੀਵਾਨ ਟੋਡਰਮਲ ਜੀ ਦੇ ਉੱਪਰ ਉਹਨਾਂ ਨੇ ਕਿਸ ਤਰ੍ਹਾਂ ਦਾ ਕੱਸਿਆ ਕਮੈਂਟ ਔਰ ਸਿੱਖ ਭਾਈਚਾਰੇ ਦੇ ਵਿੱਚ ਕਪਿਲ ਸ਼ਰਮਾ ਮਸ਼ਹੂਰ ਕਾਮੇਡੀਅਨ ਨੂੰ ਲੈ ਕੇ ਨਾਰਾਜ਼ਗੀ, ਪੁਲਿਸ ਤੱਕ ਪਹੁੰਚ ਕੀਤੀ ਹੈ, FIR ਦਰਜ ਕਰਵਾਉਣ ਦੀ ਮੰਗ ਕੀਤੀ ਹੈ ਕਿ ਆਖਰ ਇਸ ਸ਼ਖਸ ਦੀ ਇੰਨੀ ਹਿੰਮਤ ਕਿਉਂ ਪਈ ਹੈ ਕਿ ਉਸ ਨੇ ਦੀਵਾਨ ਟੋਡਰਮਲ ਜੀ, ਜਿਨ੍ਹਾਂ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸੋਨੇ ਦੀਆਂ ਮੋਹਰਾਂ ਵਿਛਾ ਕੇ ਮਤਲਬ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਸਤੇ ਜ਼ਮੀਨ ਖਰੀਦੀ ਸੀ। ਸੋ ਕਪਿਲ ਸ਼ਰਮਾ ਦੇਖੋ ਮਸ਼ਹੂਰ ਕਾਮੇਡੀਅਨ ਹੈ, ਅਕਾਲ ਪੁਰਖ ਦੀ ਇੰਨੀ ਦਇਆ ਹੈ, ਬਖਸ਼ਿਸ਼ ਹੈ ਕਿ ਉਸ ਸ਼ਖਸ ਨੂੰ ਪੰਜਾਬ ਦੇ ਇਤਿਹਾਸ ਦਾ ਨਹੀਂ ਪਤਾ, ਉਸ ਨੂੰ ਸ਼ਖਸ ਨੂੰ ਸਿੱਖ ਮਤਲਬ ਜੇ ਆਪਾਂ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਦੀ ਗੱਲ ਕਰੀਏ, ਛੋਟੇ ਬੜੇ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਦੀ ਗੱਲ ਕਰੀਏ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦੀ ਗੱਲ ਕਰੀਏ, ਕਿ ਕਪਿਲ ਸ਼ਰਮਾ ਪੈਸੇ ਦੇ ਨਸ਼ੇ ਵਿੱਚ ਇੰਨਾ ਮਗਰੂਰ ਹੋ ਚੁੱਕਾ ਕਿ ਉਹ ਪੰਜਾਬ ਦੇ ਇਤਿਹਾਸ ਨੂੰ ਹੀ ਭੁੱਲ ਬੈਠਾ ਹੈ। ਆਖਰ ਕੀ ਮਜਬੂਰੀ ਸੀ ਉਸ ਦੀ, ਕੀ ਮਜਬੂਰੀ ਸੀ ਉਸ ਦੀ ਕਿ ਉਸ ਨੂੰ ਬਕਾਇਦਾ ਤੌਰ ਤੇ ਦੀਵਾਨ ਟੋਡਰਮਲ ਦੇ ਉੱਪਰ ਇਸ ਤਰ੍ਹਾਂ ਦਾ ਕਮੈਂਟ ਕਰਨਾ ਪਿਆ ਹੈ, ਔਰ ਜਿਸ ਨੂੰ ਲੈ ਕੇ ਸਿੱਖ ਭਾਈਚਾਰੇ ਦੇ ਵਿੱਚ ਕਾਫੀ ਜਿਹੜੀ ਨਾਰਾਜ਼ਗੀ ਹੈ ਉਹ ਨਜ਼ਰ ਆ ਰਹੀ ਹੈ। ਔਰ ਇੱਥੋਂ ਤੱਕ ਕਿ ਕਪਿਲ ਸ਼ਰਮਾ ਨੂੰ ਲੈ ਕੇ ਅੱਜ ਚਾਰੇ ਪਾਸੇ ਸੋਸ਼ਲ ਮੀਡੀਆ ਤੇ ਕਪਿਲ ਸ਼ਰਮਾ ਦਾ ਵਿਰੋਧ ਜਤਾਇਆ ਜਾ ਰਿਹਾ ਹੈ, ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਔਰ ਬਣਦੀ ਕਾਨੂੰਨੀ ਕਾਰਵਾਈ, ਜਿੱਥੇ ਕਪਿਲ ਸ਼ਰਮਾ ਇਸ ਸ਼ਿਕੰਜੇ ਦਾ ਸ਼ਿਕਾਰ ਹੋ ਸਕਦੇ ਨੇ, ਉੱਥੇ ਹੀ ਸੋਨੀ ਟੀਵੀ ਵਾਲਿਆਂ ਦੇ ਉੱਪਰ ਵੀ ਇਸ ਸਾਰੇ ਪ੍ਰੋਗਰਾਮ ਨੂੰ ਟੈਲੀਕਾਸਟ ਕਰਨ ਲਈ ਜੋ ਵੀ ਮਤਲਬ ਜ਼ਿੰਮੇਵਾਰ ਹੈ, ਉਹਨਾਂ ਸਾਰਿਆਂ ਨੂੰ ਇਸ ਦਾ ਜਿਹੜਾ ਹਿੱਸਾ ਬਣਾਇਆ ਜਾ ਰਿਹਾ ਹੈ। ਸੋ ਕਪਿਲ ਸ਼ਰਮਾ ਦੇ ਬਾਰੇ ਮਤਲਬ ਇਹਨਾਂ ਦਿਨਾਂ ਦੇ ਵਿੱਚ ਜੋ ਗੱਲਾਂ ਬਾਤਾਂ ਚੱਲ ਰਹੀਆਂ ਨੇ, ਉਹ ਇੱਕ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਕਪਿਲ ਸ਼ਰਮਾ ਪੰਜਾਬ ਦੇ ਅੰਮ੍ਰਿਤਸਰ ਤੋਂ ਹੈ, ਪੰਜਾਬ ਦੇ ਇਤਿਹਾਸ ਤੋਂ ਰਗ ਰਗ ਤੋਂ ਵਾਕਿਫ ਹੈ ਉਹ। ਉਹਨਾਂ ਦੇ ਬਜ਼ੁਰਗਾਂ ਨੂੰ ਪਤਾ ਹੈ ਕਿ ਕਿੰਨੀ ਜ਼ਿਆਦਾ ਛੋਟੇ ਸਾਹਿਬਜ਼ਾਦਿਆਂ ਦੀ, ਬੜੇ ਸਾਹਿਬਜ਼ਾਦਿਆਂ ਦੀ, ਦਸਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ, ਮਾਤਾ ਗੁਜਰੀ ਜੀ ਦੀ ਕਿੰਨੀ ਮਤਲਬ ਸ਼ਹਾਦਤ ਜਿਹੜੀ ਹੈ, ਔਰ ਉਸ ਸ਼ਹਾਦਤ ਨੂੰ ਲੈ ਕੇ ਜੋੜ ਮੇਲ ਹੁੰਦਾ ਹੈ, ਔਰ ਮਤਲਬ ਇਹ ਸਾਰਾ ਹੀ ਕੁਝ ਜਿਹੜਾ ਹੈ ਕਪਿਲ ਨੂੰ ਪਤਾ ਹੈ, ਲੇਕਿਨ ਉਸ ਦੇ ਬਾਵਜੂਦ ਇਹ ਜਿਹੜਾ ਉਸਨੇ ਸਟੈਪ ਚੱਕਿਆ ਹੈ ਬਹੁਤ ਮੰਦਭਾਗਾ ਹੈ, ਚਾਰੇ ਪਾਸੇ ਇਸ ਦਾ ਵਿਰੋਧ ਜਤਾਇਆ ਜਾ ਰਿਹਾ ਹੈ। ਔਰ ਖਾਸ ਕਰਕੇ ਦੇਖੋ, ਕਈਆਂ ਨੂੰ ਪੰਜਾਬ ਦੇ ਇਤਿਹਾਸ ਦਾ ਨਹੀਂ ਪਤਾ ਹੈ ਔਰ ਉਹ ਇਤਿਹਾਸ ਤੋਂ ਵਾਕਿਫ ਨਹੀਂ ਹੁੰਦੇ, ਉਹਨਾਂ ਦੀ ਗਲਤੀ ਹੋ ਗਈ, ਉਹ ਸਮਝ ਜਾਂਦੇ ਆ ਕਿ ਯਾਰ ਨਹੀਂ, ਇਹ ਗਲਤੀ ਹੈ। ਜੇ ਕਪਿਲ ਸ਼ਰਮਾ ਅਜਿਹੀ ਗੱਲਬਾਤ ਕਰਦਾ ਹੈ ਤਾਂ ਤੁਸੀਂ ਦੱਸੋ ਕਿ ਇਹਨੂੰ ਕੌਣ ਮਾਫ ਕਰੇਗਾ? ਕੋਈ ਵੀ ਮਾਫੀ ਇਹਨਾਂ ਨੂੰ ਨਹੀਂ ਦੇ ਸਕਦਾ। ਸੋ ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਕਾਫੀ ਜ਼ਿਆਦਾ ਪ੍ਰੋਗਰਾਮ ਜਿਹੜੇ ਨੇ ਉਹ ਕਪਿਲ ਸ਼ਰਮਾ ਦੇ ਖਿਲਾਫ ਹੈ, ਕੋਈ ਥਾਣੇ ਬੈਠ ਕੇ ਗੱਲ ਕਰ ਰਿਹਾ, ਪੁਲਿਸ ਆਫੀਸਰ ਦੇ ਨਾਲ ਗੱਲਬਾਤ ਕਰ ਰਿਹਾ ਕਿ ਇਹਨਾਂ ਨੂੰ ਬਕਾਇਦਾ ਤੌਰ ਤੇ ਮਾਫੀ ਮੰਗਣੀ ਚਾਹੀਦੀ ਹੈ, ਚੈਨਲ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ, ਕਪਿਲ ਸ਼ਰਮਾ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ। ਔਰ ਜੇ ਲਾਇਆ ਜਾਵੇ ਤਾਂ ਮਾਫੀ ਤਾਂ ਇੱਕ ਸੌਖਾ ਜਿਹਾ ਸ਼ਬਦ ਹੈ, ਕਹਿ ਦੇਣਗੇ ਮਾਫੀ ਹੈ, ਪਰ ਜਿਹੜਾ ਸ਼ਬਦ ਬੋਲਣ ਦੀ ਉਹਨਾਂ ਨੇ ਹਿੰਮਤ ਕੀਤੀ ਹੈ ਉਸ ਤੇ ਮਾਫੀ ਜਿਹੜੀ ਹੈ ਉਹ ਮਤਲਬ ਅਸੀਂ ਲੋਕ, ਤੁਸੀਂ ਲੋਕ ਤਾਂ ਮਾਫ ਕਰ ਸਕਦੇ ਹੋ, ਪਰ ਅਕਾਲ ਪੁਰਖ ਉਹਨਾਂ ਨੂੰ ਕਦੇ ਵੀ ਮਾਫ ਨਹੀਂ ਕਰੇਗਾ। ਅੱਜ ਕਪਿਲ ਸ਼ਰਮਾ ਰੋਟੀ ਨੂੰ ਚੋਚੀ ਦੱਸਦਾ ਹੈ, ਜਦਕਿ ਇਸ ਨੂੰ ਪਤਾ ਹੈ ਕਿ ਅਸੀਂ ਕਿਹਨਾਂ ਕਿਹਨਾਂ ਹਾਲਾਤਾਂ ਦੇ ਵਿੱਚੋਂ ਇਹ ਨਿਕਲੇ ਹੋਏ ਆ, ਘਰ ਦੇ ਵਿੱਚ ਕੀ ਹਾਲਾਤ ਸੀ, ਔਰ ਅਕਾਲ ਪੁਰਖ ਨੇ ਅੱਜ ਤੁਹਾਨੂੰ ਕਪਿਲ ਜੀ ਸਾਰਾ ਕੁਝ ਦਿੱਤਾ ਹੈ ਤਾਂ ਤੁਹਾਨੂੰ ਉਸ ਦੀ ਦਇਆ ਬਖਸ਼ਿਸ਼ ਨੂੰ ਸਮੇਟ ਕੇ ਆਪਣੇ ਅੰਦਰ ਸਮਾ ਕੇ ਰੱਖਣਾ ਚਾਹੀਦਾ ਹੈ। ਸੋ ਸਿੱਖ ਭਾਈਚਾਰੇ ਦੇ ਵਿੱਚ ਬਹੁਤ ਨਾਰਾਜ਼ਗੀ ਹੈ ਔਰ ਉਹਨਾਂ ਨੇ ਕਿਹਾ ਕਿ ਇਸ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਸ ਨੂੰ ਨਹੀਂ ਤਾਂ ਮਾਫੀ ਮੰਗ ਲੈਣੀ ਚਾਹੀਦੀ ਹੈ। ਮੈਂ ਦੇਖ ਰਿਹਾ ਸੀ ਕਿ ਨਿਹੰਗ ਸਿੰਘ ਗੁਰੂ ਕੀਆਂ ਫੌਜਾਂ ਨੇ ਕਾਫੀ ਇਸ ਗੱਲ ਨੂੰ ਲੈ ਕੇ ਨਾਰਾਜ਼ਗੀ ਦਾ ਇਜ਼ਹਾਰ ਕੀਤਾ ਹੈ। ਹੋਰ ਵੀ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਕਪਿਲ ਦੀ ਗੱਲ ਨੂੰ ਲੈ ਕੇ, ਕਿਉਂਕਿ ਜੇ ਆਪਾਂ ਦੀਵਾਨ ਟੋਡਰਮਲ ਜੀ ਦੀ ਗੱਲ ਕਰੀਏ ਤੇ ਸੱਚਮੁੱਚ ਉਹਨਾਂ ਨੇ ਉਸ ਸਮੇਂ ਦੇ ਵਿੱਚ ਜਦੋਂ ਕਹਿੰਦੇ ਆ ਕਿ ਸੁਣੀ ਸੁਣਾਈ, ਮੈਂ ਦੋਸਤੋ ਹੋ ਸਕਦਾ ਮੈਂ ਗਲਤੀ ਵੀ ਕਰ ਜਾਵਾਂ, ਪਰ ਮੈਨੂੰ ਮਾਫ ਜ਼ਰੂਰ ਕਰ ਦੇਣਾ। ਕਹਿੰਦੇ ਕਿ ਪਹਿਲਾਂ ਮੋਹਰ ਵਿਛਾਈ ਹੋਈ ਸੀ ਤਾਂ ਫਿਰ ਮੌਕੇ ਦੀ ਹਕੂਮਤ ਨੇ ਗੱਲ ਕਿਹਾ ਹੈ ਕਿ ਮੋਹਰ ਨੂੰ ਵਿਛਾਓ ਨਾ, ਖੜੀਆਂ ਕਰਕੇ, ਮਤਲਬ ਜੇ ਵਿਛਾਤੀ ਤਾਂ ਵੱਧ ਮੋਹਰਾਂ ਨਹੀਂ ਆਉਣਗੀਆਂ, ਜੇ ਖੜੀਆਂ ਕਰਾਂਗੇ ਤਾਂ ਵੱਧ ਮੋਹਰਾਂ ਜਿਹੜੀਆਂ ਉਹ ਆਉਣਗੀਆਂ। ਸੋ ਦੀਵਾਨ ਟੋਡਰਮਲ ਜੀ ਨੇ ਜੋ ਹੁਕਮ ਹੋਇਆ ਉਸ ਨੂੰ ਮੰਨਿਆ ਔਰ ਗੁਰੂ ਸਾਹਿਬ ਵਾਸਤੇ ਉਹਨਾਂ ਨੇ ਮੋਹਰਾਂ ਵਿਛਾ ਦਿੱਤੀਆਂ। ਸੋ ਇਸ ਕਰਕੇ ਕਪਿਲ ਦੀ ਬਦਕਿਸਮਤੀ ਹੈ ਕਿ ਉਹਨਾਂ ਨੇ ਇਤਿਹਾਸ ਨੂੰ ਭੁਲਾ ਕੇ ਇਹ ਗੱਲਾਂ ਬਾਤਾਂ ਕੀਤੀਆਂ ਨੇ ਔਰ ਇਸ ਦੇ ਨਾਲ ਕਪਿਲ ਸ਼ਰਮਾ ਦੀ ਜਿਹੜੀ ਮਤਲਬ ਫੈਨ ਫੋਲੋਇੰਗ ਹੈ ਉਹਦੇ ਵਿੱਚ ਵੀ ਕਾਫੀ ਉਦਣ ਦੀ ਗਿਰਾਵਟ ਆਈ ਹੈ ਔਰ ਕਾਫੀ ਜ਼ਿਆਦਾ ਵਿਊਜ਼ ਜਿਹੜੇ ਆ ਉਹ ਮਤਲਬ ਨਜ਼ਰ ਨਹੀਂ ਆ ਰਹੇ। ਸੋ ਇਸ ਕਰਕੇ POSU-NAMA ਚੈਨਲ ਵੀ ਇਸ ਗੱਲ ਦੀ ਨਿੰਦਾ ਕਰਦਾ ਹੈ। ਉਹਨਾਂ ਨੂੰ ਸਿੱਖ ਇਤਿਹਾਸ ਦੇ ਵਿੱਚ ਜੋ ਵੀ ਇਤਿਹਾਸ ਵਿੱਚ ਵਾਪਰਿਆ ਹੈ ਉਸ ਨੂੰ ਉਸੇ ਤਰ੍ਹਾਂ ਹੀ, ਨਾ ਕਿ ਉਸ ਨੂੰ ਕਾਮੇਡੀਅਨ ਦੇ ਤੌਰ ਤੇ ਲਿਆ ਜਾਵੇ, ਕਿਉਂਕਿ ਇਹਨਾਂ ਦੀ ਬਦੌਲਤ ਜੇ ਦਸਵੀਂ ਪਾਤਸ਼ਾਹ ਜੀ ਦੇ ਪਰਿਵਾਰ ਦੀ ਗੱਲ ਕਰੀਏ, ਤੁਸੀਂ ਦੇਖੋ ਕਿ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਨੀਹਾਂ ਵਿੱਚ ਚੁਣਾ ਦਿੱਤਾ ਗਿਆ ਔਰ ਮਤਲਬ ਉਹਨਾਂ ਨੇ ਇਹ ਸੂਬੇ ਸਰਕਾਰ ਦੀ ਈਂਦ ਨਹੀਂ ਮੰਨੀ। ਉਹਨਾਂ ਨੇ ਕਿਹਾ ਕਿ ਤੂੰ ਜੋ ਮਰਜ਼ੀ ਕਰੀ ਚੱਲ, ਅਸੀਂ ਉਸ ਦਸਵੀਂ ਪਾਤਸ਼ਾਹੀ ਦੇ ਜਾਏ ਹੋਏ ਹਾਂ ਔਰ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤੇ ਹਾਂ, ਤੂੰ ਸਾਨੂੰ ਕੀ ਕਰ ਲਏਗਾ। ਸੋ ਡਟ ਕੇ ਉਹਨਾਂ ਨੇ ਮੁਕਾਬਲਾ ਕੀਤਾ, ਡਟ ਕੇ ਜਵਾਬ ਦਿੱਤਾ, ਈਂਦ ਨਹੀਂ ਮੰਨੀ ਔਰ ਆਖਰਕਾਰ ਝੁਕਣਾ ਪਿਆ। ਸੋ ਇਸ ਕਰਕੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ ਯਾਦ ਕਰਕੇ, ਬੜੇ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ ਯਾਦ ਕਰਕੇ ਸੱਚਮੁੱਚ ਲੂੰ ਕੰਡੇ ਖੜ ਜਾਂਦੇ ਨੇ ਕਿ ਜਿਹੜੀਆਂ ਉਮਰਾਂ ਉਹਨਾਂ ਦੀਆਂ ਖੇਡਣ ਦੀਆਂ ਸੀ, ਉਹਨਾਂ ਉਮਰਾਂ ਦੇ ਵਿੱਚ ਉਹਨਾਂ ਨੇ ਸ਼ਹੀਦੀ ਦਾ ਜਾਮ ਪੀਤਾ। ਸੋ ਦੋਸਤੋ, ਦਸਵੀਂ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਔਰ ਮਾਤਾ ਗੁਜਰ ਕੌਰ ਜੀ, ਇਹ ਚਾਰ ਸਾਹਿਬਜ਼ਾਦੇ, ਇਹਨਾਂ ਨੂੰ ਹਮੇਸ਼ਾ ਨਤਮਸਤਕ ਹਾਂ। ਸੋ ਇੰਨੀਆਂ ਕੁ ਗੱਲਾਂ ਕਰਦਾ ਹੋਇਆ, ਜੇਕਰ ਗੁਰੂ ਸਾਹਿਬ ਜਾਂ ਦੀਵਾਨ ਟੋਡਰ ਜੀ ਬਾਰੇ ਕੋਈ ਗਲਤ ਗੱਲ ਮੇਰੇ ਮੂੰਹੋਂ ਨਿਕਲੀ ਹੋਵੇ ਜਾਂ ਕੋਈ ਮੈਂ ਉਦਾਹਰਣ ਗਲਤ ਦੇਤੀ ਹੋਵੇ, ਤਾਂ ਉਹਦੇ ਲਈ ਦੋਸਤੋ ਮੈਂ ਮਾਫੀ ਮੰਗਦਾ ਹਾਂ ਔਰ ਅੱਗੋਂ ਤੋਂ ਇਹੀ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਾਂਗਾ ਕਿ ਸੱਚੇ ਪਾਤਸ਼ਾਹ ਚੰਗੀ ਸੋਚ ਦੇਣਾ ਤਾਂ ਕਿ ਇਤਿਹਾਸ ਜਿਹੜਾ ਹੈ ਉਹ ਸਹੀ ਮਤਲਬ ਜਿਹੜਾ ਦੁਹਰਾ ਸਕੀਏ। ਜੁੜੇ ਰਹੋ POSU-NAMA ਚੈਨਲ ਦੇ ਨਾਲ।